ਨਾ ਜੀ ਆਪਣਾ ਮੇਰਾ ਨਾਮ ਸਾਖਸ਼ਾ ਚੋਪੜਾ ਜੀ ਲੋਕੇ ਤੋਂ ਮੇਰਾ ਪੀਜੀ ਐ ਫ੍ਰੈਂਕ ਕਹਿੰਦੇ ਓਕੇ ਕੀ ਮਾਮਲਾ ਕੀ ਸਰ ਜਿਹੜੇ ਇੱਥੇ ਇੱਕ ਲਾਚਬਲੀ ਕਹਿੰਦੇ ਅੰਦਰੋਂ ਆਹ ਮੁੰਡਾ ਮੇਰੇ ਕੋਲ ਆਇਆ ਜੀ ਉਹਦਾ ਦੋਸਤ ਆ ਜੋ ਮੁੰਡਾ ਮੇਰੇ ਕੋਲ ਪੀਜੀ ਚੋਂ ਜਾਂਦਾ ਪਿਆ ਇਹਨੇ ਬੋਲਿਆ ਜੀ ਉਹਦੀ ਮੰਮੀ ਦਾ ਫੋਨ ਆਂਦਾ ਪਿਆ ਕਿ ਫੋਨ ਨਹੀਂ ਚੱਗਦਾ ਪਿਆ ਤੇ ਮੈਂ ਦੂਜੀ ਚਾਬੀ ਨਾਲ ਜਾ ਕੇ ਖੋਲਿਆ ਜੀ ਤੇ ਆਪਾਂ ਨੂੰ ਉਹ ਬਸ ਤੇ ਆਪਾਂ ਮੌਕੇ ਤੇ ਐਂਬੂਲੈਂਸ ਤੇ ਪੁਲਿਸ ਬੁਲਾਤੀ ਤੇ ਕਿਹੜੇ ਕਾਲਜ ਪੜਦਾ ਸੀਗਾ ਜੀ ਇਹ ਆ लवली ਯੂਨੀਵਰਸਿਟੀ ਦਾ ਕਾਲਜ ਆ ਮੇਰੇ ਤੋਂ 4 ਸਾਲ ਤੋਂ ਮੇਰੇ ਨਾਲ ਹੈ ਜੀ ਤੇ ਸਪੋਰਟਸ ਦਾ ਪਲੇਅਰ ਆ ਕ੍ਰਿਕਟ ਕ੍ਰਿਕਟ ਖੇਡਦਾ ਜਿੱਥੇ ਮੈਨੂੰ ਜਾਣ ਚਾਹੀਦਾ ਕਾਲੀ ਪੜਾਈ ਕਰਦਾ ਜੀ ਭਾਈ ਇਹ ਆ ਸਪੋਰਟਸ ਦੀ ਕਰਦਾ ਜੀ ਓਕੇ ਤੇ ਕਿੰਨੇ ਟਾਈਮ ਤੋਂ ਤੁਹਾਡੇ ਕੋਲ ਰਹਿ ਰਿਹਾ ਸੀਗਾ ਇਹ ਹਾਂ ਮੇਰੇ ਕੋਲ ਕੀ ਬਨ 45 ਸਾਲ ਤੋਂ ਮੇਰੇ ਨਾਲ ਹੈ ਜੀ ਦੇਖੋ ਜਿੱਦਾਂ ਤੇ ਪਹਿਲਾਂ ਵੀ ਕੋਈ ਮਤਲਬ ਮੈਡੀਕਲ ਫਿੱਟ ਸੀਗਾ ਤਾਂ ਜੀ ਇਹ ਜੋ ਮੈਨੂੰ ਸੁਣਨ ਚ ਆਇਆ ਜੀ ਕਿ ਇਹਨੂੰ ਕੋਈ ਮੈਡੀਕਲ ਪ੍ਰੋਬਲਮ ਹੈਗੀ ਸੀ ਇਹਨੂੰ ਆਉਂਦੇ ਸੀ ਫੇਟੂ ਦੰਦੇ ਜੀ ਬਾਕੀ ਆਪਾਂ ਨੂੰ ਕੋਈ ਨੌਲੇਜ ਨਹੀਂ ਸੀ ਨੇ ਤਾਂ ਤੁਹਾਨੂੰ ਹੁਣ ਕਿੱਦਾਂ ਪਤਾ ਲੱਗਾ ਜੋ ਤੁਸੀਂ ਗਏ ਉੱਪਰ ਆ ਮੁੰਡਾ ਮੇਰੇ ਕੋ ਆਇਆ ਜੀ ਕਹਿੰਦਾ ਕਿ ਦੂਜੀ ਚਾਬੀ ਨਾਲ ਖੋਲ ਕੇ ਦੇਖੋ ਕਿ ਉਹ ਫੋਨ ਨਹੀਂ ਚੱਗਦਾ ਉਹਦੀ ਮੰਮੀ ਦਾ ਫੋਨ ਆਉਂਦਾ ਪਿਆ ਹੂੰ ਤੇ ਆਪਾਂ ਦੂਜੀ ਚਾਬੀ ਨਾਲ ਖੋਲਿਆ ਜੀ ਤੇ ਆਪਾਂ ਨੂੰ ਉਹਦੀ ਕੋਈ ਸੌਸਾਈਡ ਨੋਟ ਤਾਂ ਨਹੀਂ ਮਿਲਿਆ ਕੋਈ ਅੰਦਰ ਨਹੀਂ ਜੀ ਕੁਝ ਨਹੀਂ ਬਣਿਆ ਜੀ ਪੁਲਿਸ ਨੇ ਆਪਣੀ ਕਾਰਵਾਈ ਕਰ ਲਈ ਹੈ ਤੇ ਫੋਟੋਆਂ ਉਤਾਰ ਸਾਵੀਆਂ ਕਾਇਕੇ ਉਹਨੂੰ ਲੈ ਗਿਆ ਜੀ ਹਾਂ ਜੀ ਬੋਡੀ ਦੇਖੀ ਭਾਜੀ ਮੌਕੇ ਤੇ ਹਾਂ ਜੀ ਹਾਂ ਜੀ ਗੱਡੀ ਦੇ ਕੀ ਹਾਲਾਤ ਆ ਗੋਡੀ ਦੇ ਹਾਲਾਤ ਜੀ ਪੂਰਾ ਨੀਲਾ ਪਿਆ ਜੀ ਪੂਰਾ ਮਤਲਬ ਜੋ ਮਲਾਈਮ ਕਹਿੰਦੇ ਵੀ ਕਿਵਨ 14 ਤੋਂ 15 ਘੰਟੇ ਹੋ ਗਏ ਆ ਜੋ ਓਕੇ ਠੀਕ ਡੈਥ ਹੋ ਗਈ ਨੂੰ ਹਾਂ ਜੀ ਨਾਮ ਆਪ ਦਾ ਮੇਰਾ ਨਾਮ ਸੁਨੰਦਰਨਾ कहाँ के रहने वाले हो मैं हूँ जम्मू का रहने वाला क्या मामला क्या था या डेड बॉडी मिली अंदर से मेरे को उसके मम्मा का कॉल आया वो मेरे मैम में उन्होंने पढ़ाया हुआ है तो उन्होंने कॉल करा कि समीर का पता करना जाके समीर फोन नहीं उठा रहा तो जब मैं समीर आया तो मेरे को भैया मिले अंशु सुभाषी भैया तो उन्होंने बोला की देखते के उन्होंने दूसरी स्पेद की लेके जो खोला तो कितने टाइम से फोन लगा रहे थे आप मेरे को आइडिया नहीं जब मम्मा ने मुझे कॉल किया तो मैंने भी उसे कॉल करा स्विच ऑफ आया कौन सा कोर्स कर रहा था जी ये कर रहा था बैचलर ऑफ फिजिकल एजुकेशन एंड स्पोर्ट्स आपके साथ ही कर रहा था जी हाँ मेरा जूनियर था की मामला जी एक डेड बॉडी आई है जी ਉਹਨ ਇੱਕ ਯੰਗ ਮੁੰਡੇ ਦੀ ਬਾਡੀ ਛੇੜੂ ਏਰੀਆ ਚ ਆਈ ਹੈ ਜੋ ਕਿਸੇ ਲਾਗਲੇ ਵਿਦਿਆਕਤਾ ਦੇ ਦੱਸੇ ਸਟੂਡੈਂਟ ਸੀ ਜਾਂ ਕੰਮ ਕਰਦਾ ਸੀ ਇਹ ਕਲੀਅਰ ਨਹੀਂ ਹੋਇਆ ਬਟ ਉਹਨਾਂ ਨੇ ਉਹ ਹੀ ਡੈਡ ਬਾਡੀ ਮੌਜੂਦੀ ਰੱਖ ਕੇ ਪੁਲਿਸ ਇਤਲਾ ਕਾ ਦਿੱਤੀ ਸਰ ਕਿੰਨੇ ਸਾਲ ਦੀ ਉਮਰ ਲੱਗਦੀ ਹੈ ਦੀ ਉਮਰ ਉਹ ਯੰਗ ਮੁੰਡਾ ਹੈਗਾ ਇਹ 20 ਤੋਂ 25 ਸਾਲ ਦਾ ਅੱਛਾ ਜੀ ਸਰ ਪਤਾ ਲੱਗਿਆ ਮੌਤ ਕਿੱਦਾਂ ਹੋਈ ਵੈਸੇ ਦੀ ਨਹੀਂ ਹਾਲੇ ਨਹੀਂ ਹੈ ਪੋਸਟਮਾਰਟਲ ਤੋਂ ਪਤਾ ਲੱਗੇਗਾ ਠੀਕ ਹੈ ਸਰ Area model senior secondary school running under the motivational leadership of K. KK Sadhana and the Dynamic Management Committee located in the heart of Fagwara, serving humanities since 1965, affiliated to PSCB for Science, Commerce and Humanities, with the vision to empower students with the skill and qualities of leadership. Students securing top position in 10th and plus two board exams, highly qualified national and state awarded teachers, high tech modern science lab, computer lab lab home size lab and tata class at smart classes a modern approach to learning co-curricular activities holistic growth for students winner of various inter-school competition special stress on imbibing moral values special financial aid for needy and deserving students transfer facility available admissions are open for the session 2025-26 contact immediately at 80543